ਗਾਈਜ਼, ਇਸ ਵਾਰੀ ਨਾ ਆਪਾਂ ਥੋੜਾ ਜਿਹਾ ਕੰਮ ਅਨੋਖਾ ਕਰਨ ਲੱਗੇ ਆ, ਕਿਉਂਕਿ ਪਹਿਲੀ ਵਾਰ ਮੈਂ ਬਣਾਉਣ ਲੱਗੀ ਆ। ਜਿਹੜੇ ਆਪਣੇ ਕੋਈ ਕਾਗਜ਼ ਹੁੰਦੇ ਆ ਘਰੇ, ਜਿਵੇਂ ਆਪਣੇ ਕਹਿ ਲਓ ਵੀ ਕਾਰਟੂਨ ਵਗੈਰਾ ਹੁੰਦੇ ਆ, ਕਾਪੀਆਂ ਫਾਲਤੂ ਹੁੰਦੀਆਂ, ਤਾਂ ਉਹ ਤੁਸੀਂ ਫੈਂਕਿਆ ਨਾ ਕਰੋ। ਉਹਨਾਂ ਦੇ ਨਾ ਬੜੇ ਹੀ ਪਿਆਰੇ ਜੇ ਗਮਲੇ ਕਹਿ ਲਓ, ਬੜੇ ਸੋਹਣੀਆਂ ਚੀਜ਼ਾਂ ਬਣਦੀਆਂ ਉਹਨਾਂ ਦੇ। ਤੇ ਹੁਣ ਆਪਾਂ ਤੁਹਾਨੂੰ ਦੱਸਦੇ ਆ ਵੀ ਮੈਂ ਪਹਿਲਾਂ ਮਿੱਟੀ 'ਚ ਰਲਾ ਗਈ ਸੀਗੀ, ਮੈਂ ਕਿਹਾ ਚਲੋ ਥੋੜ੍ਹੇ ਜਿਹਾ ਨਾ ਸਾਡੇ ਦਰਸ਼ਕਾਂ ਦੇ ਨਾਲ ਇਹ ਵੀ ਵੀਡੀਓ ਸਾਂਝੀ ਕੀਤੀ ਜਾਵੇ। ਤੇ ਇੱਕ ਵਾਰੀ ਆਪਾਂ ਤੁਹਾਨੂੰ ਦਿਖਾ ਦਿੰਨੇ ਆ ਵੀ ਕਾਲੀ ਮੈਂ ਮਿੱਟੀ ਲਈ ਸੀ ਤੇ ਗੱਤੇ ਸੀਗੇ ਜਿਹੜੇ ਉਹ ਜਮਾਂ ਗਲ ਗਏ ਸੀ, ਜਿਹੜੇ ਆਪਾਂ ਮਿੱਟੀ 'ਚ ਭਿਉਂਤੇ ਸੀਗੇ। ਆਹ ਦੇਖੋ ਜੀ, ਆਹ ਗੱਤੇ ਜਮਾਂ ਗਲ ਗਏ ਸੀਗੇ ਤੇ ਆਹ ਮਿੱਟੀ 'ਚ ਨਾ ਕੁਛ ਕੁ ਤਾਂ ਮੈਂ ਭਿਉਂਗੀ ਸੀਗੀ, ਰਲਾ ਗਈ ਸੀ ਤੇ ਕੁਛ ਕੁ ਰਹਿੰਦੇ ਸੀਗੇ, ਕਿਉਂਕਿ ਮੈਨੂੰ ਪਹਿਲਾਂ ਪਤਾ ਨਹੀਂ ਸੀਗਾ, ਮੈਂ ਪਹਿਲਾਂ ਸਿੱਧੇ ਹੀ ਸਿੱਟ ਲਏ। ਹੁਣ ਇਹਨਾਂ ਨੂੰ ਵਧੀਆ ਐ ਮੈਂ ਭੋਰ ਭੋਰ ਕੇ ਇਹਦੇ ਚ ਆਹ ਪੋਚਾ ਰਲਾਉਣੀ ਅੱਜ ਮੈਂ ਮਿੱਟੀ ਰਲਾਉਣੀ ਆ। ਚੁੱਲ੍ਹੇ ਚਾਲੇ ਸੁੱਕ ਗਏ। ਤੇ ਆ ਬਈ ਆਪਾਂ ਪਤੀਲੇ ਤੇ ਰੱਖ ਲਏ ਹੈਗੇ ਆ ਪੰਨੇ, ਤੇ ਫੇਰ ਆਪਾਂ ਮਿੱਟੀ ਲਾਉਣ ਲੱਗਾਂਗੇ। ਹਾਂਜੀ ਗਾਈਜ਼, ਆਪਾਂ ਆਹ ਬਣਾ ਕੇ ਤੇ ਇੱਥੇ ਧੁੱਪੇ ਲਾਤੀ ਹੈ ਸੁੱਕਣੇ। ਮੈਂ ਕਿਹਾ ਚਲੋ ਇੱਥੇ ਇੱਕ ਵਾਰੀ ਸੁੱਕ ਜੇ ਇਹ, ਦੋ ਤਿੰਨ ਦਿਨ ਇਹਨੂੰ ਮੈਨੂੰ ਲੱਗਦੀ ਲੱਗਣਗੇ ਸੁੱਕਣ ਤੇ, ਕਿਉਂਕਿ ਮੈਂ ਭਾਰੀ ਭਾਰੀ ਮਿੱਟੀ ਲਾਈ ਆ। ਤੇ ਹੁਣ ਆਪਾਂ ਇੱਕ ਵਾਰੀ ਸੁੱਕਣ ਤੱਕ ਹੀ ਵੇਟ ਕਰਨਾ ਪਊਗਾ ਦਰਸ਼ਕੋ। ਵਾਕਿਆ ਹੀ ਕਹਿੰਦੇ ਵੀ ਕੱਚੇ ਚੁੱਲ੍ਹੇ, ਤੰਦੂਰ, ਮੱਟੀਆਂ ਬਹੁਤ ਸੋਹਣੀਆਂ ਲੱਗਦੀਆਂ। ਤੇ ਆ ਨਾ ਰੰਗ ਲੈ ਆਂਦਾ ਸੀ ਅੱਜ ਸਵੇਰ ਮੰਗਵਾਇਆ ਸੀਗਾ ਰੰਗ, ਤੇ ਹੁਣ ਚੁੱਲ੍ਹੇ ਨੂੰ ਕਰਾਂਗੇ ਜੀ ਪੇਂਟ। ਤੇ ਥੋੜਾ ਥੋੜਾ ਗਿੱਲਾ ਹੈ, ਹੁਣ ਜਦੋਂ ਇਹ ਸੁੱਕ ਜੂਗਾ, ਹੁਣ ਨਾਲ ਦੀ ਨਾਲ ਵੈਸੇ ਸੁੱਕੀ ਜਾਂਦੇ ਹੈਗੇ। ਸਵੇਰ ਮੈਂ ਪੋਚਾ ਲਾਇਆ, ਥੋੜਾ ਥੋੜਾ ਰਹਿ ਗਿਆ ਗਿੱਲਾ। ਵਾਹਿਗੁਰੂ।
ਸਤਨਾਮ ਸ਼੍ਰੀ ਵਾਹਿਗੁਰੂ ਸੱਚਾ ਪਾਤਸ਼ਾਹ ਮਿਹਰ ਕਰੀ।
ਆ ਦੇਖੋ ਜੀ, ਪੇਂਟਿੰਗ ਗੁੱਡੂ ਨੇ ਕਰਤੀ ਹੈ ਸਟਾਰਟ ਪੇਂਟਿੰਗ ਕਰਨੀ। ਇਸ ਤਰੀਕੇ ਨਾਲੇ ਨਾ ਥੋੜਾ ਜਿਹਾ ਘੱਟ ਲੱਗਦਾ ਨਾ ਰੰਗ। ਤੇ ਦਰਸ਼ਕੋ, ਇੱਕ ਵਾਰੀ ਨਾ ਇਹਨਾਂ ਨੂੰ ਪੇਂਟ ਕਰ ਦੇਣ ਦੋ, ਫਿਰ ਆਪਾਂ ਤੁਹਾਨੂੰ ਵਿਖਾਵਾਂਗੇ ਕਿੱਦਾਂ ਦੀ ਇਹਨਾਂ ਦੀ ਬੜੀ ਪਿਆਰੀ ਜੀ ਲੁੱਕ ਆਊਗੀ। ਵੈਸੇ ਮੈਨੂੰ ਤਾਂ ਚਲੋ ਪਤਾ ਹੈਗਾ। ਹਾਂਜੀ ਗਾਈਜ਼, ਆ ਤੁਸੀਂ ਦੇਖ ਸਕਦੇ ਹੋ ਪੇਂਟਿੰਗ ਬੜੀ ਪਿਆਰੀ ਜੀ ਹੋਈ ਆ। ਹਰ ਇੱਕ ਫੁੱਲ ਨਾ ਮੈਂ ਬੜੇ ਸ਼ੌਂਕ ਨਾਲ ਬਣਾਇਆ। ਦੇਖੋ, ਦੀਵਾਲੀ ਤੇ ਡੈਕੋਰੇਟ ਕੀਤੇ ਬਈ ਅਸੀਂ ਚੁੱਲ੍ਹਾ ਚੌਂਕਾ ਜਿਹੜਾ ਸੀਗਾ, ਦੇਖ ਸਕਦੇ ਹੋ ਬੜੇ ਪਿਆਰੇ ਫੁੱਲ ਬਣੇ ਨੇ, ਬੜੀ ਪੇਂਟਿੰਗ ਸੋਹਣੀ ਬਣੀ ਆ। ਤੇ ਇਧਰ ਤੰਦੂਰ ਤੇ ਵੀ ਆਪਾਂ ਫੁੱਲ ਬੂਟੀਆਂ ਪਾਈਆਂ, ਕਿਉਂਕਿ ਮੈਨੂੰ ਨਾ ਡੈਕੋਰੇਟ ਦਾ ਬਹੁਤ ਜ਼ਿਆਦਾ ਸ਼ੌਂਕ ਹੈ, ਪੇਂਟਿੰਗ ਦਾ, ਇਦਾਂ ਚੁੱਲ੍ਹੇ ਚੌਂਕਿਆਂ ਤੇ, ਕਿਉਂਕਿ ਸਾਡੀਆਂ ਮਾਤਾਵਾਂ ਬਜ਼ੁਰਗ ਜਿਹੜੀਆਂ ਸੀਗੀਆਂ ਪਹਿਲੇ ਜ਼ਮਾਨਿਆਂ ਵਿੱਚ ਇਦਾਂ ਹੀ ਡੈਕੋਰੇਟ ਕਰਕੇ ਰੱਖਦੀਆਂ ਸੀਗੀਆਂ ਚੁੱਲ੍ਹੇ ਚੌਂਕਿਆਂ ਨੂੰ। ਪੋਚੇ ਤੇ ਨਾ ਬੜੇ ਸੋਹਣੇ ਫੁੱਲ ਬਣੇ ਆ ਬਈ।
ਇਹ ਵੀਡੀਓ 'ਚ ਸ਼ਾਇਦ ਨਾ ਪ੍ਰੋਪਰ ਤਰੀਕੇ ਨਾਲ ਵਧੀਆ ਫੁੱਲ ਆਉਂਦੇ ਹੋਣ, ਤੇ ਐਵੇਂ ਬਣਾਏ ਹੋਏ ਬੜੇ ਸੋਹਣੇ ਲੱਗਦੇ ਆ। ਤੇ ਕੁਛ ਐਦਾਂ ਦਾ ਵੇਖਣ ਨੂੰ ਮਿਲ ਰਿਹਾ ਜੀ ਆਪਾਂ ਨੂੰ, ਬਹੁਤ ਸੋਹਣੇ ਲੱਗਦੇ ਆ। ਪਿਆਰੇ ਦਰਸ਼ਕੋ, ਮੈਨੂੰ ਨਾ ਬਹੁਤ ਖੁਸ਼ੀ ਹੋਈ ਆ ਵੀ ਸਾਡੇ ਅੱਜ ਘਰ ਦੇ ਚੁੱਲ੍ਹੇ ਚੌਂਕੇ ਦੇਖੋ ਕਿੰਨੇ ਚਮਕ ਰਹੇ ਆ। ਇਦਾਂ ਦੇ ਅੱਜ ਕਿਸੇ ਨੇ ਨਹੀਂ ਸ਼ਿੰਗਾਰੇ ਹੋਣੇ। ਤੇ ਦੀਵਾਲੀ ਤੇ ਆਪਾਂ ਕੱਢ ਦਿੰਦੇ ਹੁੰਦੇ ਆ ਜੀ ਵੱਟ ਪੂਰੇ। ਆ ਦੇਖ ਲਓ ਜੀ, ਵੱਟ ਨਿਕਲੇ ਪਏ ਆ, ਤੇ ਵੱਟ ਮੇਰੇ ਵੀ ਨਿਕਲੇ ਪਏ ਆ, ਕਿਉਂਕਿ ਕਈ ਦਿਨ ਹੋ ਗਏ ਮੈਨੂੰ ਲੱਗੀ ਨੂੰ। ਇਹਨਾਂ ਨੂੰ ਮੈਂ ਬਣਾ ਤਾਂ ਲਏ, ਪ੍ਰੋਪਰ ਤਰੀਕੇ ਨਾਲ ਕਲੀਅਰ ਕਰਤਾ ਕੰਮ। ਤੇ ਅੱਜ ਆਪਾਂ ਜਿਹੜੇ ਸਾਡੇ ਸੰਤਾਂ ਦੀ ਸਮਾਧ ਹੈ, ਉਸ 'ਤੇ ਵੀ ਮੈਂ ਫੁੱਲ ਬੂਟੀਆਂ ਪਾਈਆਂ, ਉਹ ਵੀ ਆਪਾਂ ਤੁਹਾਨੂੰ ਦਿਖਾਉਣੇ ਆ ਵੀ ਉਹ ਉਹ ਵੀ ਬੜੇ ਸੋਹਣੇ ਜਿਹੜੀ ਪੇਂਟਿੰਗ ਬਣੀ ਹੋਈ ਆ। ਇੱਕ ਵਾਰੀ ਆਪਾਂ ਉਧਰ ਨਿਗਾਹ ਮਾਰਦੇ ਆ ਜੀ। ਆਹ ਦੇਖੋ ਦਰਸ਼ਕੋ, ਬਹੁਤ ਪਿਆਰੀ ਪੇਂਟਿੰਗ ਬਣੀ ਹੈ ਜੀ, ਕਿਉਂਕਿ ਪਹਿਲਾਂ ਨਾ ਮੈਂ ਕਦੇ ਵੀ ਇਦਾਂ ਦੀ ਪੇਂਟਿੰਗ ਨਹੀਂ ਬਣਾਈ। ਕੁਛ ਕੁ ਬੱਚਿਆਂ ਨੇ ਸਹਾਰਾ ਲਾਇਆ ਹਨਾ, ਮਾੜੇ ਮੋਟੇ ਫੁੱਲ ਫਲ ਜੇ ਬੱਚਿਆਂ ਨੇ ਕੋਰੇ ਸੀ, ਵਿੱਚੋਂ ਕਲਰ ਮੈਂ ਜਿਹੜੇ ਭਰੇ ਹੈਗੇ ਆ। ਤੇ ਆਹ ਦੇਖੋ ਤੁਸੀਂ, ਮੋਰ ਪੰਖ ਜੇ ਬੜੇ ਸੋਹਣੇ ਲੱਗਦੇ ਆ ਹਨਾ। ਦੇਖੋ, ਬਹੁਤ ਸੋਹਣੇ ਰੰਗ ਆ। ਦੀਵੇ ਦੂਵੇ ਜੇ ਅਸੀਂ ਦੀਵਾਲੀ ਤੇ ਵਧੀਆ ਕੋਰਤੇ ਆ ਜੀ। ਇੱਧਰ ਵੇਖੋ, ਵਾਹ ਜੀ ਵਾਹ, ਵਾਹ ਜੀ ਵਾਹ, ਕਿਆ ਬਾਤਾਂ ਨੇ। ਤੇ ਇਦਾਂ ਹੀ ਸੋਹਣਾ ਲੱਗਦਾ ਬਈ ਮੈਨੂੰ ਤਾਂ। ਤੇ ਆਹ ਜਿਹੜਾ ਫੁੱਲ ਹੈ ਨਾ, ਸਭ ਤੋਂ ਪਿਆਰਾ ਜੀ, ਬੜੀ ਇਹਦੀ ਸੋਹਣੀ ਲੁੱਕ ਆਈ ਆ, ਦੇਖ ਸਕਦੇ ਹੋ। ਬੜਾ ਬਰੀਕੀ ਨਾਲ ਇਸ ਨੂੰ ਗੁੰਦਿਆ ਜੀ, ਬਣਾਇਆ ਜੀ ਹਨਾ, ਬੁਰਸ਼ਾਂ ਦੇ ਨਾਲ, ਛੋਟੇ ਛੋਟੇ ਬੁਰਸ਼ ਹੁੰਦੇ ਆ ਉਹਨਾਂ ਦੇ ਨਾਲ। ਜਦੋਂ ਇਦਾਂ ਦੀ ਪੇਂਟਿੰਗ ਆਪਾਂ ਬਣਾਉਣੀ ਹੁੰਦੀ ਹੈ ਤਾਂ ਬਹੁਤ ਔਖੀ ਬਣ। ਤੇ ਠੀਕ ਹੈ ਦਰਸ਼ਕੋ, ਮਿਲਦੇ ਹਾਂ ਨੈਕਸਟ ਵਲੌਗ ਦੇ ਵਿੱਚ, ਤਦ ਤੱਕ ਦੇ ਲਈ ਧੰਨਵਾਦ ਜੀ, ਸਤਿ ਸ਼੍ਰੀ ਅਕਾਲ, ਬਾਏ ਬਾਏ ਦਰਸ਼ਕੋ।